ਅੱਜ ਪੰਜਾਬ ਦਾ ਇੱਕ ਵਫਦ ਜਿਹੜਾ ਸਾਡੇ ਮਾਨਯੋਗ ਦੇਸ਼ ਦੇ FM madam Nirmala Sitaram ਜੀ ਨੂੰ ਅਸੀਂ ਮਿਲ ਕੇ ਆਏ ਕਿ ਮੇਰੇ ਨਾਲ ਸਾਡੇ ਪੰਜਾਬ ਦੇ ਫੂਡ ਮਿਨਿਸਟਰ ਲਾਲ ਚੰਦ ਕਟਾਰੂਚੱਕ ਜੀ, ਸਾਡੇ ਮੈਂਬਰ ਪਾਰਲੀਮੈਂਟ ਬਿਕਰਮ ਸਾਹਨੀ ਜੀ। ਅਸੀਂ ਬਹੁਤ ਹੀ ਗੰਭੀਰ ਮੁੱਦਾ ਪੰਜਾਬ ਦਾ ਕਿ RDF ਦਾ ਪੈਸਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸੈਂਟਰ ਵੱਲ ਕਾਫੀ ਲੰਬੇ ਅਰਸੇ ਤੋਂ ਰੁਕਿਆ ਪਿਆ ਸੀ, ਜਿਹਦੀ ਅਮਾਉਂਟ ਘਟਾ ਕੇ 1% ਕੀਤੀ ਗਈ ਸੀ। ਉਸ ਮੁੱਦੇ ਨੂੰ ਲੈ ਕੇ ਅਸੀਂ ਇਸ ਤੋਂ ਪਹਿਲਾਂ ਦੇਸ਼ ਦੇ ਫੂਡ ਮਿਨਿਸਟਰ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਸੀਗੇ ਔਰ ਉਸ ਤੋਂ ਬਾਅਦ ਪ੍ਰਹਲਾਦ ਜੋਸ਼ੀ ਜੀ ਨੇ ਕਿਹਾ ਸੀਗਾ ਕਿ ਤੁਸੀਂ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਮਿਲੋ, ਕਿਉਂਕਿ ਮਿਨਿਸਟਰੀ ਆਫ ਫਾਈਨਾਂਸ ਨੇ ਇੱਕ ਲੈਟਰ ਕੱਢਿਆ ਸੀਗਾ ਕਿ ਪੂਰੇ ਦੇਸ਼ ਦੇ ਅੰਦਰ ਰੇਟ ਜਿਹੜਾ ਗਾ ਉਹ 1% ਕੀਤਾ ਗਿਆ, RDF ਦਾ, ਮੰਡੀ ਫੀਸ ਦਾ 1% ਕੀਤਾ ਗਿਆ, 2% ਤੋਂ ਘਟਾ ਕੇ ਰੇਟ, ਮਤਲਬ ਰੈਸ਼ਨਲਾਈਜੇਸ਼ਨ ਕੀਤੀ ਗਈ ਹੈ ਪੂਰੇ ਦੇਸ਼ ਦੇ ਅੰਦਰ, ਇਕਸਾਰਤਾ ਕੀਤੀ ਗਈ ਆ। ਉਹਦੇ ਕਾਰਨ ਅਸੀਂ ਅੱਜ ਉਹਨਾਂ ਨੂੰ ਮਿਲ ਕੇ ਆਏ ਔਰ ਉਹਨਾਂ ਨੇ ਬੜਾ ਸਪਸ਼ਟ ਕਿਹਾਗਾ ਕਿ ਬਿਲਕੁਲ ਇਹ ਮੁੱਦਾ ਅਸੀਂ ਵਿਚਾਰਾਂਗੇ, ਇਸ ਮੁੱਦੇ ਤੇ ਜਿਹੜਾ ਬੜੀ ਜਲਦੀ ਐਕਸ਼ਨ ਲਵਾਂਗੇ, ਕਿਉਂਕਿ ਪੰਜਾਬ ਡਿਫਰੈਂਟ ਆ, ਪੰਜਾਬ ਹੋਰਨਾਂ ਸਟੇਟਾਂ ਨਾਲੋਂ ਕਿਵੇਂ ਅਲੱਗ ਆ, ਇਸ ਗੱਲ ਦੀ ਚਰਚਾ ਅਸੀਂ ਕਰਕੇ ਆਏ, ਕਿਉਂਕਿ ਸਾਡੇ ਨਾਲ ਸਾਡੇ ਪੰਜਾਬ ਦੇ CS cap Sinha ਜੀ ਔਰ ਫੂਡ ਦੇ ਸਾਡੇ ਸੈਕਟਰੀ ਵਿਕਾਸ ਗਰਗ ਜੀ, ਉਹ ਵੀ ਨਾਲ ਸੀਗੇ। ਅਸੀਂ ਬਿਲਕੁਲ ਦੱਸ ਕੇ ਆਏਗੇ ਕਿ ਪੰਜਾਬ ਡਿਫਰੈਂਟ ਕਿੱਦਾਂ ਗਾ, ਕਿਉਂਕਿ ਪੰਜਾਬ ਜਿਹੜਾ ਉਹ ਸੈਂਟਰ ਫੂਡ ਦੇ ਲਈ ਸੈਂਟਰ ਪੂਲ ਦੇ ਅੰਦਰ 51% ਤੋਂ ਜ਼ਿਆਦਾ ਹਿੱਸਾ ਜਿਹੜਾ ਉਹ ਵੀਟ ਚ ਪਾਉਂਦਾਗਾ ਔਰ ਪੈਡੀ ਦੇ ਅੰਦਰ, ਚਾਵਲ ਦੇ ਅੰਦਰ ਅਸੀਂ 22% ਹਿੱਸਾ ਪੰਜਾਬ ਪਾਉਂਦਾਗਾ ਸੈਂਟਰ ਪੂਲ ਦੇ ਅੰਦਰ, ਯਾਨੀ ਸੈਂਟਰ ਜਿਹੜਾ ਕੌਮੀ ਅੰਨ ਭੰਡਾਰ ਆ, ਉਹ ਸਭ ਤੋਂ ਜ਼ਿਆਦਾ ਹਿੱਸਾ ਜਿਹੜਾ ਪੰਜਾਬ ਪਾਉਂਦਾਗਾ। ਇਸ ਗੱਲ ਕਰਕੇ ਪੰਜਾਬ ਅਲੱਗ ਆ ਔਰ ਕਿਉਂਕਿ ਬੜੇ ਲੰਬੇ ਅਰਸੇ ਤੋਂ ਲਗਭਗ 1967 ਤੋਂ ਬਾਅਦ ਮੰਡੀ ਜਿਹੜਾ ਬੋਰਡ ਡਿਵੈਲਪ ਕੀਤਾ ਗਿਆ, ਪੰਜਾਬ ਦੇ ਜਿਹੜੇ ਪਿੰਡ ਦੇ ਉਹਨਾਂ ਨੂੰ ਜੋੜਿਆ ਗਿਆ, ਪੰਜਾਬ ਦੇ ਅੰਦਰ ਮੰਡੀ ਬੋਰਡ ਨੇ ਸੜਕਾਂ ਬਣਾਈਆਂ ਔਰ ਇੱਕ ਮੰਡੀ ਦਾ ਇਨਫਰਾਸਟ੍ਰਕਚਰ ਸੀ ਜਿਹੜਾ ਉਹ ਡਿਵੈਲਪ ਕੀਤਾ। ਅੱਜ ਪੰਜਾਬ ਦੇ ਅੰਦਰ ਲਗਭਗ 2000 ਮੰਡੀਆਂ ਨੇਗੀਆਂ ਜਿੱਥੇ ਸਰਕਾਰੀ ਖਰੀਦ ਹੁੰਦੀ ਆ ਔਰ ਲਗਭਗ 68,000 ਕਿਲੋਮੀਟਰ ਲੰਬੀਆਂ ਸੜਕਾਂ ਨੇਗੀਆਂ ਜਿਨ੍ਹਾਂ ਦੇ ਰਾਹੀਂ ਉਹ ਜਿਹੜਾ ਫੂਡ, ਜਿਹੜਾ ਸਾਡੀ ਕਣਕ ਆ ਜਾਂ ਚਾਵਲ ਆ, ਉਹ ਮੰਡੀਆਂ ਤੱਕ ਪਹੁੰਚਦਾਗਾ। ਉਹ ਇਨਫਰਾਸਟ੍ਰਕਚਰ ਜਿਹੜਾ ਕਿਤੇ ਨਾ ਕਿਤੇ ਤਹਿਸ ਨਹਿਸ ਹੋ ਜਾਊਗਾ, ਉਹਨੂੰ ਕਾਇਮ ਰੱਖਣ ਲਈ ਮੰਡੀ ਫੀਸ ਔਰ RDF ਦਾ ਜਿਹੜਾ ਹੈਗਾ ਪੈਸਾ ਹੋਣਾ ਚਾਹੀਦਾ। ਇਸ ਗੱਲ ਨੂੰ ਲੈ ਕੇ ਬੜੀ ਸੰਜੀਦਾ ਪੋਜ਼ਿਟਿਵ ਵੇ ਦੇ ਅੰਦਰ ਗੱਲ ਹੋਈ ਆ ਔਰ ਮੈਡਮ FM ਨੇ ਸਾਨੂੰ ਵਿਸ਼ਵਾਸ ਦਿਵਾਇਆਗਾ ਕਿ ਬੜੀ ਜਲਦੀ ਜਿਹੜਾ ਹੈਗਾ ਇਸ ਮਾਮਲੇ ਦਾ ਹੱਲ ਕਰਾਂਗੇ ਔਰ ਦੂਸਰੇ ਡਿਪਾਰਟਮੈਂਟ ਤੋਂ ਰਿਪੋਰਟ ਲੈ ਕੇ, ਕੋਈ ਮਾਮਲਾ ਫੂਡ ਨਾਲ ਸੰਬੰਧਿਤ ਆ, ਰਿਪੋਰਟ ਲੈ ਕੇ ਤੇ ਬਾਅਦ ਚ ਜਿਹੜਾ ਹੈ ਡਿਟੇਲ ਚ ਅਸੀਂ ਆਰਡਰ ਜਾਰੀ ਕਰਾਂਗੇ।
ਇਹ ਫੀਸ ਜਿਹੜੀ ਉਹਨੂੰ ਲੈ ਕੇ ਇਹ ਹੋਇਆ ਕਿ ਪੈਸਾ ਵੀ ਜਿਹੜਾ ਈਜ਼ੀਲੀ ਬੜੀ ਜਲਦੀ ਆ ਜਾਏਗਾ, ਦੋਨਾਂ ਚੀਜ਼ਾਂ ਨੂੰ ਲੈ ਕੇ।
ਨਹੀਂ, ਦੇਖੋ, ਹਜੇ ਤਾਂ ਉਹਨਾਂ ਨੇ ਇਸ ਗੱਲ ਤੇ ਫੈਸਲਾ ਕਰਨਾਗਾ ਕਿ ਪੰਜਾਬ ਦੀ ਫੀਸ ਜਿਹੜੀ ਆ, ਪੰਜਾਬ ਤੇ ਹਰਿਆਣਾ ਦੀ, ਜੇ ਮੈਂ ਗੱਲ ਕਰਾਂ ਹਰਿਆਣਾ ਸਟੇਟ ਵੀ ਇਹ 'ਚ ਆਉਂਦਾਗਾ, ਹਰਿਆਣਾ ਤੇ ਪੰਜਾਬ ਦੀ ਫੀਸ ਜਿਹੜੀ ਆ ਉਹ ਦੂਸਰੇ ਰਾਜਾਂ ਨਾਲੋਂ ਕਿਵੇਂ ਵਧਾਈ ਜਾਵੇ, ਕਿਉਂਕਿ ਪਹਿਲਾਂ ਇਹਨਾਂ ਨੇ ਘਟਾ ਦਿੱਤੀ ਗਈ ਹੈ, ਉਹ ਕਿਵੇਂ ਜਦੋਂ ਵਧਾ ਦਿੱਤੀ ਗਈ ਹੈ ਫਿਰ ਬਿਲਕੁਲ ਜਿਹੜਾ ਰੁਕਿਆ ਪੈਸਾ ਉਹ ਤੁਰੰਤ ਜਾਰੀ ਕਰਨਗੇ ਜੀ।
ਕਿੰਨਾ ਕੁ ਰੁਕਿਆ ਪੈਸਾ?
ਔਰ ਲਗਭਗ ਸਾਡਾ 6800 ਕਰੋੜ, 7000 ਦੇ ਨੇੜੇ 7000 ਕਰੋੜ ਰੁਪਇਆ ਜਿਹੜਾ ਉਹ ਸੈਂਟਰ ਵੱਲ ਸਾਡਾ ਖੜਾ ਗਾ। ਸੋ ਮੈਨੂੰ ਪੂਰਨ ਆਸ ਆ ਕਿ ਰਿਜ਼ਲਟ ਪੋਜ਼ਿਟਿਵ ਆਊਗਾ।